ਸ਼੍ਰੀ 1008 ਬ੍ਰਹਮਲੀਨ ਸੰਤ ਬਾਪੂ ਸੀਤਲ ਦਾਸ ਜੀ ਮਹਾਰਾਜ ਨਿਰਵਾਣ ਉਦਾਸੀਨ ਜੀਆਂ ਦੀ 10ਵੀਂ ਬਰਸੀ ਤਪ ਸਥਾਨ ਡੇਰਾ ਕਾਦਰਾਬਾਦ ਵਿਖੇ ਮਨਾਈ ਗਈ। ਇਸ ਮੌਕੇ ਡੇਰੇ ਦੇ ਸੇਵਾਦਾਰ ਬਾਬਾ ਮੁਮਤਾਜ਼ ਹੰਸ ਜੀ ਨੇ ਕਿਹਾ ਕਿ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਕੀਰਤਨ ਜਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਨਾਲ ਨਿਹਾਲ ਕੀਤਾ। ਬਾਬਾ ਮੁਮਤਾਜ਼ ਹੰਸ ਜੀ ਨੇ ਮਹਾਂਪੁਰਸ਼ਾਂ, ਸੰਗਤਾਂ ਅਤੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਸਾਥ ਦੇ ਕੇ ਬਰਸੀ ਮਨਾਈ। ਨਛੱਤਰ ਪੰਧੇਰ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਇੱਧਰ ਚੱਲਦੀ ਹੈ। ਇੱਧਰ ਨੂੰ ਆ ਜਾਓ। ਚਲੋ।
ਆ ਗਿਆ ਪੰਡਤ, ਕਿਹੜਾ ਰਹਿ ਗਿਆ? ਬੁਲਾਇਆ ਨਹੀਂ ਹੈਗਾ।
ਸਤਿਕਾਰ ਕੀਤਾ ਜਾਣਾ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਤੋਂ ਬਿਨਾਂ ਹਰ ਧਰਮ ਗ੍ਰੰਥ ਦਾ ਸਤਿਕਾਰ ਕਰਦੇ। ਜਦੋਂ ਉਹਨਾਂ ਨੇ
ਉਹ ਮਰਿਆਦਾ ਗਈਆਂ ਸਾਡੀਆਂ ਉੱਧਰ। ਉਹਦਾ ਪਾਸਾ ਮਰਿਆਦਾ ਰੱਖਿਆ।
ਇਸ ਪ੍ਰਕਾਰ ਦੀ ਸਰਵਣ ਕਰੀ ਜਾਈਏ, ਪਰ ਸਮਾਂ ਆਪਣੀ ਚਾਲ ਚੱਲਦਾ ਜਾਂਦਾ। ਸਾਡੇ ਪਾਸ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਸਾਹਿਬ ਪਹੁੰਚ ਚੁੱਕੇ ਨੇ। ਹੁਣ ਆਓ ਭਾਈ ਗਿਆਨੀ ਹਰੀ ਸਿੰਘ ਜੀ। ਇਹ ਤਕਰੀਬਨ ਹਾਜ਼ਰੀ ਲਗਾਉਣ ਵਾਸਤੇ ਸਮਾਂ ਹੁੰਦਾ ਵਾ, ਜਦੋਂ ਆਪਾਂ ਕੋਈ ਵਿਸ਼ੇਸ਼ ਪ੍ਰੋਗਰਾਮ ਕਰਦੇ ਹਾਂ ਤੇ ਵਿਸ਼ੇਸ਼
ਅੱਗੇ ਲੱਗੋ ਬਾਬਾ ਜੀ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਬੈਠੋ।
ਨਹੀਂ, ਨਹੀਂ, ਅੰਦਰੋਂ, ਪ੍ਰੀਏ ਵਾਲੋਂ।
ਬਾਬਾ ਇੱਥੋਂ ਕਰੋ ਕਿਰਪਾ, ਕਰੋ।
ਚਲੋ ਵਾਹਿਗੁਰੂ ਜੀ ਕਿਰਪਾ ਕਰੋ।
बदल लेना एक दूसरे से, ठीक है? ठीक है, बड़ी छुट्टी होगी। महाराज कलर जो भी है एक ही है। हाँ, इधर आ जाओ, आ जाओ।
ਕੋਈ ਕਰੋ, ਸੇਵਾ ਕਰੋ ਸਭ।
ਹੋ ਗਿਆ ਚਾਚਾ। ਹਲੋ ਵੀਰ ਜੀ। ਆ ਜਾਓ। ਕੋਈ ਇੱਧਰ ਆ ਜਾ ਭਰਾ। ਉਹਦੇ ਕੋਲ ਜਾਣਾ ਨਾ।
ਬਹੁਤ ਜਾਣਾ।
ਭਾਜੀ।
ਲੋੜ ਪਵੇ ਤੇ ਬਾਬਾ ਭਗਵਾਨ ਦੀ ਫੇਰ ਆਓ ਤੇ ਫੇਰ ਨਹੀਂ ਮਿਲੇ।
ਚਲੋ ਵਾਹਿਗੁਰੂ ਜੀ ਕਿਰਪਾ ਕਰੋ।
ਦੇਖੋ, ਅੱਜ ਦੀ ਜੋ ਬਾਬਾ ਜੀ ਦੀ ਬਰਸੀ ਆ, ਇਸ ਸੰਬੰਧੀ ਸੰਗਤਾਂ ਨਾਲ ਬਚਨ ਸਾਂਝੇ ਕਰਿਓ ਜੀ।
ਧੰਨ ਧੰਨ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਇੰਦਰ ਦਾਸ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਗੁਲਾਬ ਦਾਸ ਮਹਾਰਾਜ ਕੀ ਜੈ। ਸ੍ਰੀ ਸ਼੍ਰੀ 1008 ਬ੍ਰਹਮਲੀਨ ਸੰਤ ਬਾਪੂ ਸੀਤਲ ਦਾਸ ਜੀ ਮੇਰੇ ਸੋਹਣੇ ਸਤਿਗੁਰ ਜੀ, ਜਿਨ੍ਹਾਂ ਨੂੰ ਅੱਜ ਸਰੀਰਕ ਤੌਰ ਤੇ ਸਾਨੂੰ ਖਾਕ ਦਰ ਖਾਕਾਂ ਨੂੰ, ਦਾਸਾਂ ਨੂੰ ਉਹਨਾਂ ਦੇ ਦਰ ਦੇ ਕੂਕਰ ਆ। ਪਰਦਾ ਕੀਤਿਆਂ ਪੂਰੇ 10 ਸਾਲ ਹੋ ਗਏ ਜੀ। ਅੱਜ ਉਹਨਾਂ ਦੀ 10ਵੀਂ ਬਰਸੀ ਹੈ, ਜਿਸ ਨੂੰ ਅਸੀਂ ਬਹੁਤ ਹੀ ਉਦਾਸ ਦਿਲ, ਭਾਵੁਕ ਮਨ ਦੇ ਨਾਲ ਮਨਾਇਆ ਹੈ। ਸੰਤਾਂ ਮਹਾਂਪੁਰਸ਼ਾਂ ਦੇ ਆਮਦ ਹੋਈ ਇੱਥੇ, ਸਾਧੂ ਸੰਤ ਆਏ ਨੇ, ਸੰਤਾਂ ਦਾ ਕੁੰਭ ਲੱਗਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਦੇ ਰੋਜ਼ ਤੋਂ ਆਰੰਭ ਹੋਏ ਸੀ। ਅੱਜ ਉਹਨਾਂ ਦੇ ਸੰਪੂਰਨ ਭੋਗ ਉਪਰੰਤ ਕੀਰਤਨ ਦਰਬਾਰ ਸਜੇ, ਬਹੁਤ ਬਹੁਤ ਮਹਾਨ ਕੀਰਤਨ ਜਥੇ ਆਏ, ਬਹੁਤ ਕਵੀਸ਼ਰੀ ਜਥੇ ਆਏ, ਹੋਰ ਵੀ ਸਾਰੇ ਸੰਗੀਤ ਪ੍ਰੇਮੀਆਂ ਨੇ ਬਹੁਤ ਯੋਗਦਾਨ ਪਾਇਆ, ਉਹਨਾਂ ਦਾ ਬਹੁਤ ਧੰਨਵਾਦ। ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੇ ਕਰਮ ਨਵਾਜੀ ਕੀਤੀ, ਕਿਰਪਾ ਕੀਤੀ ਅਤੇ ਸੰਗਤਾਂ ਨੂੰ ਦਰਸ਼ਨ ਦਿੱਤੇ, ਸੰਗਤਾਂ ਨੂੰ ਨਵਾਜਿਆ ਕਿਰਪਾ ਦੇ ਨਾਲ, ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਬਾਬਾ ਦਰਸ਼ਨ ਦਾਸ ਜੀ, ਹੋਰ ਮਹਾਂਪੁਰਸ਼ ਜੋ ਇਸ ਅੱਜ ਧਰਤੀ ਤੇ ਮਹਾਂਪੁਰਸ਼ਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਜੋ ਉਹਨਾਂ ਦੀ 10ਵੀਂ ਬਰਸੀ ਮਨਾਈ ਗਈ, ਉੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਸੰਤਾਂ ਮਹਾਂਪੁਰਸ਼ਾਂ ਦਾ ਔਰ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਸੰਗਤਾਂ ਨੇ ਅੱਜ ਦੇ ਜੋ ਮਹਾਂਕੁੰਭ ਹੋਇਆ ਸੰਤਾਂ ਦਾ, ਜੋ ਸੰਤਾਂ ਦੀ ਸੇਵਾ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਸੰਤਾਂ ਨੂੰ ਅਸੀਂ ਤੇ ਕੁਝ ਦੇ ਨਹੀਂ ਸਕਦੇ, ਉਹਨਾਂ ਨੂੰ ਇੱਕ ਦਰਸ਼ਨ ਭੇਟਾ ਦਿੱਤੀ ਗਈ ਹੈ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਾਰੀਆਂ ਪਿਆਰੀਆਂ ਸੰਗਤਾਂ, ਨਗਰ ਦੀਆਂ ਸੰਗਤਾਂ ਨੇ, ਡੇਰੇ ਦੇ ਸੇਵਾਦਾਰ ਸੰਗਤਾਂ, ਪ੍ਰਬੰਧਕ ਕਮੇਟੀ ਨੇ ਬਹੁਤ ਹੀ ਪਿਆਰ ਨਾਲ, ਸਤਿਕਾਰ ਨਾਲ ਸਹਿਯੋਗ ਦੇ ਕੇ ਅੱਜ ਦੇ ਦਿਨ ਨੂੰ ਮੁਬਾਰਕ ਮਨਾਇਆ, ਬੜੇ ਸ਼ਰਧਾ ਨਾਲ, ਨਿਮਰਤਾ ਨਾਲ ਮਨਾਇਆ। ਔਰ ਮੇਰੀ ਅਰਦਾਸ ਬੇਨਤੀ ਇਹ ਸੋਹਣੇ ਰੱਬ ਅੱਗੇ ਕਿ ਸੋਹਣਾ ਰੱਬ ਤਮਾਮ ਮਨੁੱਖਤਾ ਨੂੰ, ਸਮੁੱਚੀ ਕਾਇਨਾਤ ਨੂੰ ਹਮੇਸ਼ਾ ਖੁਸ਼ ਰੱਖੇ, ਸਿਹਤਮੰਦ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਸਮੁੱਚੀ ਮਨੁੱਖਤਾ ਵਿੱਚ ਆਪਸੀ ਪਿਆਰ ਬਣਿਆ ਰਵੇ। ਤੇ ਧੰਨ ਧੰਨ ਬਾਪੂ ਸ਼ੀਤਲ ਦਾਸ ਮਹਾਰਾਜ ਸਾਡੇ ਸਾਰੇ ਸੇਵਾਦਾਰਾਂ ਤੇ, ਆਪਣੇ ਸਾਰਿਆਂ ਪਿਆਰਾਂ ਤੇ ਆਪਣੀ ਕਰਮ ਨਵਾਜੀ ਕਰਕੇ ਆਪਣੇ ਸਿਧਾਂਤ ਮੁਤਾਬਕ, ਆਪਣੇ ਅਸੂਲਾਂ ਦੇ ਮੁਤਾਬਕ ਜੋ ਸਾਡੇ ਪੱਲੇ ਬੰਨ੍ਹ ਕੇ ਗਏ ਨੇ, ਉਹਨਾਂ ਦੇ ਸਾਨੂੰ ਚੱਲਣ ਦੀ ਤੌਫੀਕ ਬਖਸ਼ੇ, ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਾਉਂਦਾ ਰਹੇ, ਸੰਸਾਰ ਦੇ ਵਿੱਚ ਵਿਚਰਦਿਆਂ ਨੇਕ ਪਾਕ ਕੰਮਾਂ ਲਈ ਇਸਤੇਮਾਲ ਕਰਦਾ ਰਹੇ। ਡੇਰੇ ਦੇ ਸਾਰੇ ਸੇਵਾਦਾਰਾਂ ਵੱਲੋਂ ਸਾਰੀ ਸੰਗਤ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ ਜੀ ਆਇਆਂ ਔਰ ਸਾਰੀਆਂ ਹੀ ਉਹਨਾਂ ਰੂਹਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਸੰਗਤ ਦੇ ਰੂਪ ਦੇ ਵਿੱਚ ਡੇਰੇ ਸ਼ਿਰਕਤ ਕੀਤੀ ਹੈ ਔਰ ਜਿਨ੍ਹਾਂ ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੇਵਾ ਭੇਜੀ ਆ ਸੰਤਾਂ ਦੇ ਨਿਰਵਾਹ ਵਾਸਤੇ, ਲੰਗਰਾਂ ਵਾਸਤੇ ਸੇਵਾਵਾਂ ਭੇਜੀਆਂ, ਕਿਸੇ ਵੀ ਤਰੀਕੇ ਨਾਲ ਸੇਵਾ ਭੇਜੀਆਂ, ਸਤਿਗੁਰੂ ਉਹਨਾਂ ਨੂੰ ਭਗਵਾਨ ਸ੍ਰੀ ਚੰਦ ਮਹਾਰਾਜ ਬਾਪੂ ਸੀਤਲ ਦਾਸ ਜੀ ਹਮੇਸ਼ਾ ਖੁਸ਼ ਰੱਖਣ, ਚੜ੍ਹਦੀ ਕਲਾ 'ਚ ਰੱਖਣ। ਦਾਸ ਦੀ ਇਹੋ ਅਰਦਾਸ ਬੇਨਤੀ ਹੈ। ਮੈਂ ਫਿਰ ਇੱਕ ਮਾਫੀ ਚਾਹੁੰਦਾ ਸੰਤਾਂ ਮਹਾਂਪੁਰਸ਼ਾਂ ਕੋਲੋਂ, ਸੰਗਤਾਂ ਕੋਲੋਂ, ਵਿਚਰਦਿਆਂ, ਮਿਲਦਿਆਂ ਗਿਲਦਿਆਂ ਇੱਕ ਨਹੀਂ ਇੱਕ ਪ੍ਰਕਾਰ ਦੀਆਂ ਗਲਤੀਆਂ ਨੂੰ ਮੈਂ ਸੰਗਤਾਂ ਕੋਲੋਂ ਮਾਫੀ ਚਾਹੁੰਦਾ, ਪ੍ਰਬੰਧਕ ਕਮੇਟੀ ਇਲਾਕੇ ਦੀਆਂ ਸੰਗਤਾਂ ਕੋਲੋਂ ਮਾਫੀ ਚਾਹੁੰਦਾ ਔਰ ਸਾਧੂ ਸੰਤਾਂ ਦਾ ਤੇ ਮੈਂ ਹਮੇਸ਼ਾ ਕੂਕਰ ਉਹਨਾਂ ਕੋਲ ਮਾਫੀ ਮੰਗਦਾ ਰਹਿੰਦਾ। ਜੋ ਬੋਲੇ ਸੋ ਨਿਰਭੈ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਬਾਪੂ ਸੀਤਲ ਦਾਸ ਮਹਾਰਾਜ ਕੀ ਜੈ। ਮੱਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦਾਸ ਖਾਕਦਰ ਖਾਕ ਦਾਸ ਮੁਮਤਾਜ਼ ਹੰਸ। ਅੱਜ ਦਾ ਜੋ ਸਮਾਂ ਹੈ, ਇਹ ਹਫਤਾ ਪੂਰਾ ਹੀ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ, ਜੋ ਸਾਡੇ ਅਕੀਦੇ ਨੇ, ਜੋ ਸਾਡੇ ਰਹਿਬਰ ਨੇ, ਜਿਨ੍ਹਾਂ ਨੇ ਪੂਰੀ ਲੁਕਾਈ ਵਾਸਤੇ ਸਰਬੰਸ ਵਾਰ ਦਿੱਤਾ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਗੁਰੂ ਤੇਗ ਬਹਾਦਰ ਸਾਹਿਬ ਅਤੇ ਹੋਰ ਲੱਖਾਂ ਹਜ਼ਾਰਾਂ ਸ਼ਹੀਦ ਜੋ ਇਸ ਮੁਕਾਮ ਉੱਚਾ ਹਾਸਲ ਕਰਕੇ, ਸੱਚ ਤੇ ਖੜ੍ਹ ਕੇ, ਜ਼ੁਲਮ ਦਾ ਸਾਹਮਣਾ ਕਰਕੇ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਸਾਰੇ ਮਹਾਂਪੁਰਸ਼ਾਂ ਨੂੰ, ਸ਼ਹੀਦਾਂ ਨੂੰ ਦਾਸ ਦਾ ਲੱਖ ਲੱਖ ਸਜਦਾ ਸਲਾਮ ਹੈ, ਕੋਟਨ ਹੈ ਕੋਟ ਨਮਸਕਾਰ ਹੈ। ਅਰਦਾਸ ਬੇਨਤੀ ਹੈ ਸਤਿਗੁਰਾਂ ਦੇ ਚਰਨਾਂ 'ਚ ਕਿ ਸਤਿਗੁਰੂ ਕਿਰਪਾ ਕਰੋ, ਪੂਰੀ ਲੁਕਾਈ ਤੇ ਆਪਸੀ ਪਿਆਰ ਬਖਸ਼ੋ, ਆਪਸੀ ਭਾਈਚਾਰਾ ਹਮੇਸ਼ਾ ਬਣਿਆ ਰਹੇ, ਸਾਡਾ ਪੰਜਾਬ ਚੜ੍ਹਦੀ ਕਲਾ ਵਿੱਚ ਰਹੇ, ਪੰਜਾਬ ਪੰਜਾਬੀ ਵਸਦੀ ਗੁਰਾਂ ਦੇ ਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋ ਸੰਤ।
ਹਾਂਜੀ ਮਹਾਂਪੁਰਖੋ, ਅੱਜ ਬਾਬਾ ਜੀ ਦੀ ਬਰਸੀ ਆ, ਇਸ ਸੰਬੰਧੀ ਸੰਗਤਾਂ ਨਾਲ ਬਚਨ ਸਾਂਝੇ ਕਰਿਓ ਜੀ।
ਪਹਿਲੇ ਧੰਨ ਧੰਨ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਗੁਲਾਬ ਦਾਸ ਕੀ ਜੈ। ਧੰਨ ਧੰਨ ਬਾਬਾ ਸੀਤਲ ਦਾਸ ਮਹਾਰਾਜ ਕੀ ਜੈ। ਅੱਜ ਧੰਨ ਧੰਨ ਬਾਬਾ ਸੀਤਲ ਦਾਸ ਜੀ ਮਹਾਂਪੁਰਸ਼, ਜਿਨ੍ਹਾਂ ਦੀ 10ਵੀਂ ਬਰਸੀ ਮਨਾਈ ਜਾ ਰਹੀ ਹੈ ਔਰ ਸਭ ਸੰਗਤਾਂ ਰਲ ਮਿਲ ਕੇ ਨਗਰ ਖੇੜੇ ਦੀਆਂ, ਪੂਰੇ ਵਰਲਡ ਦੀਆਂ ਸਭ ਸੰਗਤਾਂ ਮਨਾ ਰਹੀਆਂ ਨੇ। ਅੱਜ ਪਿੰਡ ਕਾਦਰਾਬਾਦ 'ਚ ਸਮੂਹ ਸਾਧ ਸੰਗਤ ਆਈ ਆ, ਸਾਧੂ ਸੰਤ ਆਏ ਨੇ, ਜਿਨ੍ਹਾਂ ਦੀ ਪੰਗਤ ਲਵਾ ਕੇ ਸਭ ਸੰਗਤਾਂ ਨੂੰ ਮਾਇਆ ਭੇਟ ਔਰ ਬਸਤਰ ਦਿੱਤੇ ਗਏ ਨੇ। ਔਰ ਇਸ ਦੇ ਸੇਵਾਦਾਰ ਡੇਰੇ ਦੇ ਮੁਮਤਾਜ ਹੰਸ ਜੀ ਔਰ ਸਾਰੇ ਨਗਰਾਂ ਦੇ ਸੇਵਾਦਾਰ ਰਲ ਮਿਲ ਕੇ ਬਹੁਤ ਸ਼ਰਧਾ ਤੇ ਭਾਵਨਾ ਨਾਲ ਇਹ ਬਰਸੀ ਮਨਾਈ ਗਈ ਆ ਤੇ ਬਾਹਰੋਂ ਆਈ ਸੰਗਤ ਸਾਧੂ ਸੰਤਾਂ ਨੂੰ ਜੀ ਆਇਆਂ ਆਖਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ, ਪਹਿਲਾਂ ਆਪਣਾ ਨਾਮ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੁਖ ਸਿੰਘ, ਸਾਬਕਾ ਸਰਪੰਚ, ਸਾਬਕਾ ਵਾਈਸ ਚੇਅਰਮੈਨ ਮੰਡੀ ਬੋਰਡ ਅਤੇ ਮੌਜੂਦਾ ਮੰਡਲ ਪ੍ਰਧਾਨ ਬੀਜੇਪੀ ਚਵਿੰਡਾ ਦੇ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਤੁਸੀਂ ਨਤਮਸਤਕ ਹੋਏ ਹੋ ਬਾਬਾ ਜੀ ਦੀ ਬਰਸੀ ਤੇ, ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਧੰਨ ਧੰਨ ਬਾਬਾ ਸ੍ਰੀ ਚੰਦ, ਧੰਨ ਧੰਨ ਬਾਬਾ ਸੀਤਲ ਦਾਸ ਜੀ, ਧੰਨ ਧੰਨ ਬਾਬਾ ਸੀਤਲ ਦਾਸ ਜੀ ਦੀ ਅੱਜ 10ਵੀਂ ਜਿਹੜੀ ਆ ਉਹ ਆਪਾਂ ਮਨਾਉਣ ਜਾ ਰਹੇ ਹਾਂ, 10ਵੀਂ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਅੱਜ ਉਹ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਦੇਸਾਂ ਵਿਦੇਸਾਂ 'ਚ ਵੱਸਦੀਆਂ ਸੰਗਤਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਸਾਰੀਆਂ ਸੰਗਤਾਂ ਨੇ ਅੱਜ ਬਹੁਤ ਦੂਰ ਦੁਰਾਡੇ ਤੋਂ ਇੱਥੋਂ ਸਾਧੂ ਵੀ ਪਹੁੰਚੇ ਆ। ਕਿਉਂ ਸਾਡੇ ਸੰਤਾਂ ਦੀ, ਬਾਬੇ ਸੀਤਲ ਦਾਸ ਦੀ ਰਵੀਤ ਸੀ ਵੀ ਜੋ ਵੀ ਸਾਧੂ ਦੂਰੋਂ ਦੁਰਾਡਿਓਂ ਚੱਲ ਕੇ ਇੱਥੇ ਆਉਂਦੇ ਆ, ਜੋ ਵੀ ਉਹਨਾਂ ਦੀ ਹੈਸੀਅਤ ਮੁਤਾਬਕ, ਤਾਕਤ ਦੇ ਮੁਤਾਬਕ ਉਹਨਾਂ ਨੂੰ ਜੋ ਵੀ ਦਕਸ਼ਣਾ ਦਿੰਦੇ ਸੀ। ਅੱਜ ਉਹ ਰੀਤੀ ਰਿਵਾਜ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਸੰਤ ਜਿਹੜੇ ਉਹਨਾਂ ਸੰਤ ਜੀ, ਉਹਨਾਂ ਦੀ ਮਿਹਨਤ ਦਾ ਸਦਕਾ ਅੱਜ ਸੰਗਤਾਂ ਦੇ ਸਹਿਯੋਗ ਨਾਲ ਇਹ ਸਾਧੂਆਂ ਸੰਤਾਂ ਨੂੰ ਜਾਕਟਾਂ ਵੰਡੀਆਂ ਗਈਆਂ, ਜਰਾਬਾਂ ਵੰਡੀਆਂ ਗਈਆਂ, ਜੋ ਵੀ ਉਹਨਾਂ ਦੀ ਹੈਸੀਅਤ ਮੁਤਾਬਕ ਮਾਇਆ ਵੀ ਉਹਨਾਂ ਵੰਡੀ ਆ ਸਾਧੂਆਂ ਨੂੰ। ਇਹ ਬਹੁਤ ਬਹੁਤ ਇਹਨਾਂ ਦਾ ਮੈਂ ਸਾਰੀਆਂ ਸੰਗਤਾਂ ਨੇ ਜਿਨ੍ਹਾਂ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ ਵੀ ਇਹ ਰੀਤੀ ਰਿਵਾਜ ਜੋ ਵੀ ਸਾਡੇ ਜੋ ਪੂਰਨੇ ਪਾਏ ਆ ਸੰਤਾਂ ਨੇ ਬਾਬਾ ਸੀਤਲ ਦਾਸ ਜੀ ਇਹ ਡੇਰੇ ਤੇ, ਇਹਨਾਂ ਪੂਰਨੇ ਦੇ ਚੱਲਦੇ ਹੋਏ ਇਸ ਮੈਂ ਜੋ ਵੀ ਸੰਗਤ ਨੇ ਸੇਵਾ ਦਿੱਤੀ ਆ, ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਚੋਂ, ਦੂਰੋਂ ਦੁਰਾਡਿਓਂ ਆਪਣੇ ਸੰਗਤਾਂ ਆਈਆਂ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਇਹ ਵੀ ਜੋ ਵੀ ਸੇਵਾ ਕਿਸੇ ਨੇ ਪਾਈ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਵੀ ਅੱਜ ਦੇ ਦਿਨ ਜੋ ਵੀ ਇਹ ਹਿੰਮਤ ਕੀਤੀ ਹੈ ਸਾਰਿਆਂ ਨੇ ਰਲ ਮਿਲ ਕੇ, ਜੋ ਲੰਗਰ ਦਾ ਪ੍ਰਬੰਧ ਕੀਤਾ ਵਾ ਸਾਧੂਆਂ ਵਾਸਤੇ, ਆਉਂ ਸੰਗਤਾਂ ਵਾਸਤੇ ਦੂਰ ਦੁਰਾਡਿਆਂ ਤੋਂ, ਮੈਂ ਕਮੇਟੀ ਦਾ ਵੀ, ਸਮੂਹ ਸੰਗਤਾਂ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।